ਗਵਾਇਆ ਬਲਰਾਮ ਜੀਓ। ਨਿਰਮਲ ਪਾਇਆ ਹਰਿ ਗੁਣ ਗਾਇਆ, ਏਕ ਰਾਮ ਅਪੂਰੇ। ਮਨ ਆਤਮ ਰਾਮ ਵਿਸਾਰਿਆ ਸੁਆਮੀ, ਸਰਬ ਰਿਆ ਭਰਪੂਰੇ। ਮਨ
ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ, ਕਿਉਂਕਿ ਬਾਈ ਅੰਗਰੇਜ਼ ਸਿੰਘ ਜੀ ਬੜੇ ਲੰਮੇ ਸਮੇਂ ਤੋਂ ਸੇਵਾਵਾਂ ਦਿੰਦੇ ਨੇ, ਬਹੁਤ ਸਾਰੀ ਇਹਨਾਂ ਦੀ ਸੇਵਾ। ਸੋ ਮੈਂ ਗੱਲ ਕਰਾਂਗਾ ਮਾਈਕ ਓਵਰ ਟੂ ਅੰਗਰੇਜ਼।
ਹੈਲੋ, ਆ ਇੱਕ ਹੋਰ ਆਪ ਜੀ ਨੂੰ ਸੁਣ ਕੇ ਬੜੀ ਖੁਸ਼ੀ ਹੋਵੇਗੀ ਕਿ ਭਾਜੀ ਗੁਰਦਾਵਰ ਸਿੰਘ ਜਿਹੜੇ ਯੂਕੇ ਵਾਲੇ ਨੇ, ਇਹਨਾਂ ਨੇ ਅੱਪਰੇ ਦੇ ਵਿੱਚ ਚੈਰੀਟੇਬਲ ਹਸਪਤਾਲ ਖੋਲਿਆ ਹੋਇਆ। ਜੇ ਕਿਸੇ ਨੂੰ ਜ਼ਰੂਰਤ ਆ ਤਾਂ ਉੱਥੇ ਹਸਪਤਾਲ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਾ ਸਕਦਾ। ਦੁਬਾਰਾ ਫਿਰ ਬੇਨਤੀ ਆ, ਇਹ ਅੱਪਰਾ ਫਿਲੌਰ ਦੇ ਲਾਗੇ ਆ, ਉੱਥੇ ਇਹ ਭਾਜੀ ਗੁਰਦਾਵਰ ਸਿੰਘ ਯੂਕੇ ਵਾਲੇ ਨੇ ਹਸਪੀਟਲ ਖੋਲਿਆ ਆ। ਜਿਸੇ ਕਿਸੇ ਨੂੰ ਜ਼ਰੂਰਤ ਆ ਨਾ ਉੱਥੇ ਜਾ।
ਮੈਡਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਧੀਆਂ ਦੇ ਵਿਆਹ ਤੇ ਆਏ ਹੋ, ਕੀ ਮੈਸੇਜ ਆ ਤੁਹਾਡੇ ਵੱਲੋਂ?
ਹਾਂਜੀ। ਅ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਚੜ੍ਹੀ ਆ ਕਿ ਅਸੀਂ ਅੱਜ ਇੱਥੇ ਆਏ ਆ ਤੇ ਸਾਰਾ ਕੁਝ ਦੇਖ ਕੇ, ਮਾਹੌਲ ਸਾਰਾ ਦੇਖ ਕੇ ਦਿਲ ਨੂੰ ਬਹੁਤ ਖੁਸ਼ੀ ਹੋਈ ਆ। ਤੇ ਅਸੀਂ ਵੀ ਚਾਹੁੰਦੇ ਆ ਜਿੱਦਾਂ ਸਾਡੇ ਅਪਰੇ ਦੇ ਵਿੱਚ, ਸਾਡੇ ਹਸਪੀਟਲ ਦੇ ਵਿੱਚ, ਅ, ਗੁਰੂ ਨਾਨਕ ਚੈਰੀਟੇਬਲ ਹਸਪੀਟਲ ਦੇ ਵਿੱਚ ਅਸੀਂ ਵੀ ਇਦਾਂ ਦਾ ਪ੍ਰੋਗਰਾਮ ਉੱਥੇ ਰੱਖੀਏ, ਜਿੱਥੇ ਕੁੜੀਆਂ ਦਾ ਤੇ ਮੁੰਡਿਆਂ ਦਾ ਅਸੀਂ ਵੀ ਵਿਆਹ ਕਰੀਏ ਬਹੁਤ ਵਧੀਆ ਤਰੀਕੇ ਨਾਲ, ਜਿੱਦਾਂ ਅੱਜ ਇੱਥੇ ਹੋਇਆ ਆ। ਤੇ ਅਸੀਂ ਇਹ ਕਹਾਂਗੇ ਕਿ ਜਿੱਦਾਂ ਸਾਡਾ ਹਸਪੀਟਲ ਅਸੀਂ ਜਿਹੜਾ ਖੋਲ੍ਹਿਆ ਆ, ਚੈਰੀਟੇਬਲ ਹੈਗਾ ਆ, ਤੇ ਸਾਰੇ ਤਰ੍ਹਾਂ ਦੇ ਉੱਥੇ ਆਪਰੇਸ਼ਨ ਵੀ ਹੁੰਦੇ ਆ, ਫਿਜ਼ੀਓਥੈਰੇਪੀ ਤੇ ਲੈਪਰੋਸਕੋਪਿਕ ਸਰਜਰੀ ਵੀ ਹੋ ਰਹੀ ਆ। ਤੇ ਜੇ ਵੀ ਕੋਈ ਹੈਗਾ ਜ਼ਰੂਰਤਮੰਦ ਤੇ ਸਾਨੂੰ ਜ਼ਰੂਰ ਆਣ ਕੇ ਮਿਲਿਓ, ਲੋਹਗੜ੍ਹ ਰੋਡ ਅਪਰੇ ਦੇ ਵਿੱਚ। Thank you ਤੁਹਾਡਾ, ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਆਪ ਜੀ ਨੂੰ, ਕਿਉਂਕਿ ਅੱਜ ਸਾਹਨੇਵਾਲ ਆਏ ਹੋ ਜਿੱਥੇ ਲੋੜਵੰਦ ਧੀਆਂ ਦੇ ਵਿਆਹ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਹਰ ਸਾਲ ਆਪਾਂ ਦੇਖਦੇ ਹਾਂ ਕਾਰਜ ਵੱਡੀ ਪੱਧਰ ਤੇ ਕੀਤੇ ਜਾਂਦੇ ਨੇ। ਕੀ ਕਹਿਣਾ ਆਪ ਜੀ ਦਾ ਇਸ ਸਮਾਗਮ ਬਾਰੇ?
ਕੋਈ ਬਹੁਤ ਵਧੀਆ ਉਪਰਾਲਾ ਆ ਜੀ, ਇਹ ਵੀ ਬਹੁਤ ਵਧੀਆ ਗੱਲ ਆ ਜੀ। ਤੇ ਮੇਰਾ ਸੋਲਾਂ ਅਠਾਰਾਂ ਸਾਲ ਹੋ ਚਲੇ ਗਏ ਇੱਥੇ ਜਾਂਦੇ ਕਰਦੇ ਨੂੰ ਹੋ ਗਿਆ। ਲੋਕਾਂ ਦੇ ਸਹਿਯੋਗ ਨਾਲ ਬੜੇ ਵਧੀਆ ਦੇਖਿਆ ਜੀ, ਬੜਾ ਵਧੀਆ ਲੋਕ ਆਇਆ, ਮੇਲਾ ਲੱਗਾ, ਮੇਲੇ ਅਗਰ ਹੋਇਆ ਜੀ, ਆਪਣੇ ਮੇਲੇ ਦਾ ਕੰਮ ਹੁੰਦਾ ਖੁਸ਼ੀਆਂ ਦਾ ਦਰਿਆ ਜੀ।
ਬਿਲਕੁਲ ਬਿਲਕੁਲ।
ਜਿਹੜੇ ਸਾਡੇ ਬਹੁਤ ਵਧੀਆ ਜੀ ਆਪਣੇ ਅੰਗਰੇਜ਼ ਸਾਹਿਬ ਜੀ ਹੈਗੇ ਆ, ਇਹਨੇ ਵੀ ਯੋਗਦਾਨ ਬਹੁਤ ਲੰਮੇ ਟਾਈਮ ਤੋਂ ਲੱਗੇ ਹੋਆ। ਸਾਨੂੰ ਵੀ ਦੱਸਿਆ, ਚਲੋ ਮੈਂ ਵੀ ਅੱਜ ਸਾਨੂੰ ਵੀ ਵਧੀਆ ਮੌਕਾ ਮਿਲ ਗਿਆ ਜੀ।
ਇੱਕ ਜਿਹੜਾ ਤੁਹਾਡਾ ਹਸਪੀਟਲ ਦਾ, ਉਹਦਾ ਮੈਸੇਜ ਕੀ ਆ?
ਅਸੀਂ ਆਪਣੇ ਦੋ ਸਾਲ ਹੋ ਗਏ ਖੋਲ੍ਹੇ ਨੂੰ, ਆਪਣੇ ਗੁਰੂ ਨਾਨਕ ਚੈਰੀਟੇਬਲ ਹਸਪਤਾਲ ਆਪਣਾ ਖੋਲ੍ਹਿਆ ਜੀ ਤੇ ਬਹੁਤ ਵਧੀਆ ਬਣਾਇਆ ਹਸਪਤਾਲ। ਇੱਥੇ ਲੱਗ ਸਾਡੇ ਪੱਚੀ ਤੀਹ ਮਿੰਟ ਹਸਪਤਾਲ ਕੋਈ ਹੈ ਨਹੀਂ ਸੀ ਕੋਈ। ਇਹ ਦੇਖਦੇ ਕਰਕੇ ਦੇਖਿਆ ਗਰੀਬ ਲੋਕਾਂ ਦਾ ਬਹੁਤ ਬੁਰਾ ਹਾਲ ਸੀ, ਇਹ ਕਰਕੇ ਮੈਂ ਇੱਥੇ ਸੋਚ ਕੇ ਹਸਪਤਾਲ ਖੋਲ੍ਹਤਾ ਜੀ, ਹੁਣ ਚਾਲੂ ਕਰਤਾ।
ਬਿਲਕੁਲ।
ਹੁਣ ਕਾਫੀ ਗਾਂਹ ਬਣਦਾ ਵੀ ਹੈਗਾ ਹੋਰ ਤੇ ਕਾਫੀ ਲੋਕ ਇੱਥੇ ਆ ਰਹੇ ਹੁਣ। ਹੈ ਕਿੱਥੇ ਜੀ ਵੈਸੇ? ਇਹ ਆਪਣੇ ਜੀ ਆਪਣੇ ਫਿਲੌਰ ਤੋਂ ਕੋਈ ਦਸ ਕਿਲੋਮੀਟਰ ਹੀ ਹੈ ਜੀ।
ਆਪਣੇ ਆਪਣੇ
ਆਪਣੇ ਦੇ ਨੇੜੇ।
ਹਾਂ, ਫਿਲੌਰ ਤੋਂ ਅੱਠ ਦਸ ਕਿਲੋਮੀਟਰ ਲੋਹਗੜ੍ਹ ਰੋਡ ਦੇ ਉੱਤੇ ਹੈ ਜੀ, ਲੋਹਗੜ੍ਹ ਰੋਡ ਤੇ। ਮੇਰਾ ਪਿੰਡ ਵੀ ਲੋਹਗੜ੍ਹ ਹੀ ਆ ਤੇ ਉਸ ਰੋਡ ਤੇ ਹੀ ਬਣਾਇਆ ਜੀ ਉੱਥੇ।
ਚਲੋ ਧੰਨਵਾਦ ਬਾਈ ਜੀ।
ਇਕੱਲੇ ਟਰਸਟ ਨੇ ਨਹੀਂ, ਸਾਰਿਆਂ ਨੇ, ਸਾਰੀ ਜਨਤਾ ਨੇ, ਜਿੰਨੇ ਦਾਨੀ ਸੱਜਣ ਨੇ, ਉਹਨਾਂ ਦੇ ਵਿੱਚ ਅਸੀਂ ਜੋ ਬੱਚਿਆਂ ਨੂੰ ਕੁਝ ਸਮਾਨ ਦਿੱਤਾ ਲੋੜਵੰਦ, ਜਿਹੜਾ ਹਰ ਰੋਜ਼ ਇਹਨਾਂ ਦੀ ਵਰਤੋਂ ਦੇ ਵਿੱਚ ਆਉਣ ਵਾਲਾ, ਉਹ ਸਮਾਨ ਅਸੀਂ ਨਾਲ ਦਿੱਤਾ। ਉਹਨੂੰ ਦਾਜ ਨਹੀਂ ਕਹਿ ਸਕਦੇ, ਸਿਰਫ ਅਸੀਂ ਤੁਹਾਡੇ ਨਾਲ ਰਲ ਕੇ ਇਹ ਇੱਕ ਅਸ਼ੀਰਵਾਦ ਦੇ ਤੌਰ ਤੇ ਜਿਹੜਾ ਬੱਚਿਆਂ ਨੂੰ ਦਿੱਤਾ ਜਾਂਦਾ, ਅਸੀਂ ਉਹ ਦਿੱਤਾ। ਉਹ ਪਲੀਜ਼ ਮੈਂ ਤੁਹਾਨੂੰ ਦੱਸਣ ਲੱਗਿਆ। ਸੋਨੇ ਦੀਆਂ ਵਾਲੀਆਂ ਸਾਰੀਆਂ ਬੱਚੀਆਂ ਨੂੰ, ਚਾਂਦੀ ਦੀਆਂ ਝਾਂਜਰਾਂ, ਸੋਨੇ ਦੇ ਕੋਕੇ, ਇੱਕ ਇੱਕ ਪੇਟੀ ਤੇ ਬਾਕਸ ਬੈੱਡ, ਇੱਕ ਇੱਕ ਫਰਿੱਜ, ਇੱਕ ਪੇਟੀ ਸੈੱਟ ਮੇਜ਼ ਕੁਰਸੀ, ਇੱਕ ਸੈੱਟ ਮੇਜ਼ ਕੁਰਸੀ, ਦੋ ਦੋ ਗੱਦੇ, ਇੱਕ ਬੈੱਡ ਦੀਆਂ ਚਾਦਰਾਂ ਦਾ ਸੈੱਟ, ਦੋ ਸਿਰਹਾਣਿਆਂ ਦੇ ਕਵਰ, ਇੱਕ ਕੰਬਲ ਡਬਲ ਬੈੱਡ ਤੇ ਇੱਕ ਸਿੰਗਲ, ਇੱਕ ਇੱਕ ਫਰਾਟਾ ਪੱਖਾ, ਇੱਕ ਇੱਕ ਸਿਲਾਈ ਮਸ਼ੀਨ, ਇੱਕ ਡਿਨਰ ਸੈੱਟ ਟੋਟਲ ਬੱਤੀ ਪੀਸ, ਇੱਕ ਸਟੀਲ ਦਾ ਡਿਨਰ ਸੈੱਟ ਇਕਵੰਜਾ ਪੀਸ, ਪਰਾਤਾਂ, ਮਿਕਸੀ, ਪ੍ਰੈਸ, ਟਾਈਮ ਪੀਸ, ਕੁੜੀ ਦੇ ਗਿਆਰਾਂ ਸੂਟ, ਮੁੰਡੇ ਦਾ ਜੋੜਾ ਜਾਮਾ ਤੇ ਪਲੱਸ ਕੱਪੜੇ, ਮੇਕਅਪ ਬਾਕਸ, ਨਾਨਕਿਆਂ ਦਾ ਸੂਟ, ਦਾਦਕਿਆਂ ਦਾ ਸੂਟ, ਨਣਦ ਦਾ ਸੂਟ ਅਤੇ ਪੈਂਟ ਸ਼ਰਟ, ਸੱਸ ਦਾ ਸੂਟ ਅਤੇ ਸਹੁਰੇ ਦੀ ਪੈਂਟ ਸ਼ਰਟ, ਲਾਗੀ ਦਾ ਸੂਟ, ਪਰਸ ਕੁੜੀਆਂ ਨੂੰ, ਇੱਕ ਕੁੜਤਾ ਪਜਾਮਾ ਗਰਮ ਲੜਕੀ ਵਾਸਤੇ, ਮੁੰਡੇ ਤੇ ਕੁੜੀ ਨੂੰ ਇੱਕ ਇੱਕ ਘੜੀ, ਦੋ ਦੋ ਬਿਸਤਰੇ, ਦੋ ਦੋ ਰਜਾਈਆਂ, ਦੋ ਦੋ ਦਰੀਆਂ। ਇਹਦੇ ਵਿੱਚ ਇਹ ਅਸੀਂ ਜਿਹੜਾ ਹੈਗਾ, ਇਹ ਜਿਹੜਾ ਰੋਜ਼ਾਨਾ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਵਰਤਿਆ ਵਾਲਾ ਸਮਾਨ ਆ, ਇਹ ਅਸੀਂ ਤਾਂ ਤੁਹਾਨੂੰ ਬੋਲ ਕੇ ਦੱਸਣ ਲੱਗੇ ਹਾਂ। ਉਹ ਸਾਹਮਣੇ ਅਸੀਂ ਡਿਸਪਲੇ ਵੀ ਕੀਤਾ, ਕਿਉਂਕਿ ਆਮ ਸਮੂਹ ਵਿਆਹਾਂ ਦੇ ਵਿੱਚ ਜਿਹੜਾ ਹੁੰਦਾ ਕਈ ਚੀਜ਼ਾਂ ਨਹੀਂ ਦੱਸੀਆਂ ਜਾਂਦੀਆਂ। ਇਹ ਜਿਹੜੇ ਵਿਆਹ ਨੇ ਅਸੀਂ ਤੁਹਾਡੇ ਸਹਿਯੋਗ ਨਾਲ ਕਰ ਰਹੇ ਹਾਂ, ਇਹਦੇ ਵਿੱਚ ਬੱਚਿਆਂ ਦਾ ਇਹਦੇ ਸਮਾਨ ਨਾਲ ਜਨਤਾ ਲਈ ਘਰ ਜਿਹੜਾ ਉਹ ਚੱਲ ਪੈਂਦਾ। ਮੈਂ ਇਹਨਾਂ ਬੱਚਿਆਂ ਨੂੰ ਇੱਕ ਬੇਨਤੀ ਵੀ ਕਰੂੰਗਾ ਤੇ ਵੱਡੇ ਹੋਣ ਦੇ ਨਾਤੇ ਇੱਕ ਇਹਨਾਂ ਨੂੰ ਜ਼ਰੂਰੀ ਗੱਲ ਵੀ ਕਹੂੰਗਾ ਵੀ ਇਹ ਜਿਹੜੀ ਅੱਜ ਤੋਂ ਨਵੀਂ ਜ਼ਿੰਦਗੀ ਸਟਾਰਟ ਕਰਨ ਲੱਗੇ ਨੇ, ਇਹਨਾਂ ਦੋਨਾਂ ਨੇ ਵਿਆਹ ਤੋਂ ਪਹਿਲੀ ਸਾਰੀ ਜ਼ਿੰਦਗੀ ਜਿਹੜੀ ਹੈਗੀ ਆ ਆਪਦੇ ਮਨ ਚੋਂ ਡਿਲੀਟ ਕਰ ਦੇਣੀ ਆ, ਕਿਉਂਕਿ ਵਿਆਹ ਤੋਂ ਪਹਿਲਾਂ ਜਿਹੜੀ ਜ਼ਿੰਦਗੀ ਹੁੰਦੀ ਆ ਉਹਨੂੰ ਵਿਆਹ ਦੀ ਜ਼ਿੰਦਗੀ ਜੇ ਤੁਸੀਂ ਮਿਸ ਕਰਕੇ ਬੈਠ ਗਏ ਤਾਂ ਬੜੇ ਦੁੱਖ ਕਲੇਸ਼ ਆਉਂਦੇ ਨੇ। ਇਹ ਚੀਜ਼ਾਂ ਭੁੱਲ ਜਾਣੀਆਂ। ਅੱਜ ਤੋਂ ਜਿਹੜੀ ਬੇਟੀ ਆ ਉਹ ਆਪਣੇ ਘਰੇ, ਸਹੁਰਿਆਂ ਦਾ ਘਰ ਆਪਣਾ ਘਰ, ਉਹ ਉਸ ਘਰ ਦੀ ਬੇਟੀ ਸੱਸ ਸਹੁਰਾ ਉਹਨੂੰ ਆਪਣੀ ਬੇਟੀ ਮੰਨਣ ਤੇ ਸਹੁਰਿਆਂ ਦੀ ਇੱਜ਼ਤ ਕਰਨ। ਕੁੜੀਆਂ ਦੀ ਇਹ ਡਿਊਟੀ ਆ। ਇਹ ਸਾਰੇ ਉਹਨਾਂ ਨੂੰ ਆਪਣੀਆਂ ਮਾਵਾਂ ਤੇ ਪਿਤਾ ਦੇ ਸਮਾਨ ਸਮਝਣ, ਕੋਈ ਲੜਾਈ ਝਗੜਾ ਨਹੀਂ। ਸਭ ਤੋਂ ਵੱਡੀ ਗੱਲ ਜਿਹੜੀ ਜ਼ਿੰਦਗੀ 'ਚ ਇੱਕ ਟੈਕਨੀਕਲ ਹੁੰਦੀ, ਕਿਉਂਕਿ ਮੈਂ ਉਨਤਾਲੀ ਸਾਲ ਲਾ ਕੇ ਪੁਲਿਸ ਦੇ ਵਿੱਚੋਂ ਰਿਟਾਇਰ ਹੋਇਆ, ਜਿੱਥੇ ਅੱਜ ਕੱਲ੍ਹ ਬੱਚਿਆਂ ਦੇ ਕਲੇਸ਼ ਚੱਲਦੇ ਨੇ ਵਿਆਹਾਂ ਦੇ, ਮਾਫ ਕਰਨਾ, ਇਹ ਗੱਲ ਮੈਨੂੰ ਇੱਥੇ ਕਹਿਣੀ ਨਹੀਂ ਚਾਹੀਦੀ ਸੀ, ਉਹ ਜ਼ਰੂਰੀ ਹੈ। ਇਹ ਇਹ ਮੋਬਾਈਲ ਸਾਡੀ ਜ਼ਿੰਦਗੀ ਦੇ ਵਿੱਚ ਫਿਰ ਸਿਆਪੇ ਬਹੁਤ। ਜਦੋਂ ਮੀਆਂ ਬੀਬੀ ਇਕੱਠੇ ਬੈਠ ਤੇ ਬੈਠੇ ਆ, ਕੁੜੀ ਦਾ ਫੋਨ ਆ ਗਿਆ, ਫੋਨ ਚੁੱਕਿਆ, ਬਾਹਰ ਨੂੰ ਤੁਰ ਗਈ, ਚਾਹੇ ਆਪਣੀ ਮਾਂ ਨਾਲ ਗੱਲ ਕਰਦੀ ਹੋਵੇ, ਚਾਹੇ ਆਪਣੀ ਦਰਾਣੀ ਨਾਲ, ਜਠਾਣੀ ਨਾਲ, ਭਾਵੇਂ ਨਣਦ ਨਾਲ ਕਰਦੀ ਹੋਵੇ, ਪਰ ਮੁੰਡੇ ਦੇ ਦਿਲ 'ਚ ਇਹ ਆ ਜਾਂਦਾ ਵੀ ਪਤਾ ਨਹੀਂ ਕਿਹਦੇ ਨਾਲ ਗੱਲ। ਸੋ ਬੱਚਿਓ, ਤੁਹਾਨੂੰ ਇਹ ਮੇਰੀ ਇੱਕ ਬੇਨਤੀ ਆ, ਕੋਈ ਆਪਣੀ ਜਿਹੜੀ ਪਾਰਟਨਰ ਆ ਉਹ ਤੋਂ ਕੋਈ ਚੀਜ਼ ਲੁਕਾਉਣੀ ਨਹੀਂ, ਕੋਈ ਗਲਤੀਆਂ ਫਲਤੀਆਂ ਜਿਹੜੀਆਂ ਹੋਈਆਂ ਹੋ ਗਈਆਂ ਛੱਡ ਦਿਓ, ਨਵੀਂ ਜ਼ਿੰਦਗੀ ਸਟਾਰਟ ਤੇ ਕਰਨੀ ਆ। ਮਾਂ ਪਿਓ ਦਾ ਆਸ਼ੀਰਵਾਦ ਜ਼ਰੂਰ ਲੈਣਾ, ਵੱਡਿਆਂ ਦਾ ਆਦਰ ਕਰਨਾ, ਜੋ ਤੁਹਾਨੂੰ ਮਿਲ ਗਿਆ ਇਹ ਕਬੂਲ ਕਰਿਓ ਸਾਡੇ ਟਰਸਟ ਵੱਲੋਂ, ਤੇ ਪਰਮਾਤਮਾ ਦਾ ਨਾਮ ਲੈ ਕੇ ਜ਼ਿੰਦਗੀ ਸਟਾਰਟ ਕਰਨੀ ਆ। ਅੱਗੋਂ ਤੋਂ ਜਿਹੜਾ ਆਪਣੀ ਸ਼ੁੱਧ ਜ਼ਿੰਦਗੀ ਪਰਮਾਤਮਾ ਦੇ ਨਾਲ ਜੋੜ ਕੇ ਇਹ ਜਿਹੜੀ ਤੁਸੀਂ ਸਟਾਰਟ ਕਰਨੀ ਆ। ਸੋ ਸਾਡੇ ਸਾਰੇ ਟਰਸਟ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਜਿਹੜੀ ਹੈਗੀ ਆ ਸ਼ੁਭ ਕਾਮਨਾਵਾਂ, ਵਧੀਆ ਜ਼ਿੰਦਗੀ ਸਟਾਰਟ ਕਰੋ। ਜੈ ਭੀਮ, ਜੈ ਭਾਰਤ।
ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ ਜੀ।